ਆ ਬੜਾ ਮੰਦਭਾਗਾ ਜਿਹੜਾ ਸਮਾਂ ਹੈ ਸਾਡੇ ਦਸੂਹੇ ਵਾਸਤੇ ਹੈ ਔਰ ਸਵੇਰੇ ਸਵੇਰੇ ਅੱਜ ਬਹੁਤ ਇੱਕ ਜਿਹੜੀ ਦਰਦਨਾਕ ਔਰ ਮੰਦਭਾਗੀ ਖਬਰ ਜਿਹੜੀ ਆ ਉਹ ਸਾਨੂੰ ਸੁਣਨ ਨੂੰ ਮਿਲੀ ਹੈ। ਅ, ਸੱਗਰਾ ਪਿੰਡ ਆ ਤਲਵਾੜਾ ਰੋਡ ਦੇ ਉੱਤੇ, ਦਸੂਹਾ ਤੋਂ ਤਲਵਾੜਾ ਰੋਡ ਦੇ ਉੱਤੇ, ਉੱਥੋਂ ਤਲਵਾੜਾ ਸਾਈਡ ਤੋਂ ਬੱਸ ਆ ਰਹੀ ਸੀ ਔਰ ਉਹਦਾ ਜਿਹੜਾ ਐਕਸੀਡੈਂਟ ਆ ਅ, ਕਾਰ ਦੇ ਨਾਲ, ਜਿਵੇਂ ਲੋਕ ਦੱਸ ਰਹੇ ਹੋਇਆ, ਔਰ ਮੌਕੇ ਤੇ ਹੀ ਕਈ ਲੋਕ ਬੱਸ ਪਲਟਣ ਦੇ ਨਾਲ ਡੈਥ ਹੋਈ ਹੈ, ਕਈ ਲੋਕ ਇੰਜਣ ਦੇ ਤੇ ਜਿਹੜੇ ਇੰਜਣ ਦੇ ਅਸੀਂ ਸਿਵਲ ਹਸਪੀਟਲ ਲੈ ਕੇ ਆਏ ਹਾਂ ਸਾਰਿਆਂ ਨੂੰ ਨਾਲ, ਮੈਂ ਵੀ ਹਸਪੀਟਲ ਦੇ ਵਿੱਚ ਹੀ ਹਾਂ। ਔਰ ਲੋਕਾਂ ਨੇ ਉੱਥੇ ਉਹਨਾਂ ਨੂੰ ਬੱਸ ਦੇ ਵਿੱਚੋਂ ਲੋਕਾਂ ਨੇ ਬਹੁਤ ਸਾਥ ਦਿੱਤਾ, ਲੋਕਲ ਲੋਕਾਂ ਨੇ, ਔਰ ਕਈ ਵਿਚਾਰੇ ਵਿੱਚ ਫਸੇ ਹੋਏ ਲੋਕ ਸੀਗੇ, ਉਹਨਾਂ ਨੂੰ ਮੌਕੇ ਦੇ ਉੱਤੇ ਜਿਹਨਾਂ ਦੀ ਡੈਥ ਹੋਈ ਉਹਨਾਂ ਨੂੰ ਕੱਢ ਕੇ ਹਸਪੀਟਲ ਵੀ ਲਿਆਂਦਾ ਇੰਜਰਡ ਲੋਕਾਂ ਨੂੰ। ਔਰ ਤਕਰੀਬਨ ਛੇ ਤੋਂ ਸੱਤ ਜਿਹੜੀਆਂ ਮੌਤਾਂ ਨੇ ਉਹ ਅ, ਜਿਹੜੀਆਂ ਹੋ ਚੁੱਕੀਆਂ ਨੇ ਇਸ ਵੇਲੇ, ਔਰ ਵੀਹ ਪਲੱਸ ਜਿਹੜੇ ਲੋਕ ਨੇ ਉਹ ਇੰਜਰਡ ਆ, ਵਿੱਚੋਂ ਚਾਰ ਪੰਜ ਜ਼ਿਆਦਾ ਸੀਰੀਅਸ ਆ, ਉਹਨਾਂ ਨੂੰ ਅਸੀਂ ਰੈਫਰ ਕਰ ਰਹੇ ਹਾਂ। ਬਾਕੀਆਂ ਦਾ ਟ੍ਰੀਟਮੈਂਟ ਸਿਵਲ ਸਰਕਾਰੀ ਹਸਪਤਾਲ ਦਸੂਹਾ ਦੇ ਵਿੱਚ ਉਹਨਾਂ ਦਾ ਕਰਵਾਇਆ ਜਾ ਰਿਹਾ।
ਸਾਡੇ ਕੋਲ ਇਹ ਜਿਹੜਾ ਬੱਸ ਦਾ ਐਕਸੀਡੈਂਟ ਹੋਇਆ, ਇਹਦੇ 'ਚ ਚੌਂਤੀ ਦੇ ਕਰੀਬ ਐਕਸੀਡੈਂਟ ਇੰਜਰਡ ਲੈ ਕੇ ਆਏ, ਜਿਨ੍ਹਾਂ ਦੇ ਵਿੱਚੋਂ ਹੁਣ ਤੱਕ ਸੱਤ ਜਿਹੜੇ ਪੇਸ਼ੈਂਟ ਆ ਉਹਨਾਂ ਦੀ ਡੈਥ ਹੋ ਚੁੱਕੀ ਆ। ਦੋ ਤਿੰਨ ਇਹਦੇ ਚੋਂ ਸੀਰੀਅਸ ਨੇ, ਬਾਕੀ ਅਸੀਂ ਆਲਮੋਸਟ ਸਾਰੇ ਮੈਨੇਜ ਕਰ ਲਏ ਹੈਗੇ ਆ, ਸਾਰਿਆਂ ਦਾ ਟ੍ਰੀਟਮੈਂਟ ਕਰ ਰਹੇ ਆ। ਤਿੰਨ ਚਾਰ ਹੋਰ ਸਿੱਕ ਨੇ, ਇੱਕ ਦੋ ਰੈਫਰ ਕਰਾਂਗੇ।
ਸਰ, ਜੈਂਟਸ ਕਿੰਨੇ, ਲੇਡੀਜ਼ ਕੁਝ ਬੱਚੇ ਕਿੰਨੇ ਹੈ ਕੁਛ?
ਉਹ ਹਾਲੇ ਆਪਾਂ ਕਿਉਂਕਿ ਐਮਰਜੈਂਸੀ ਦੇ ਵਿੱਚ ਹਾਲੇ ਕਲੀਅਰ ਨਹੀਂ ਕਰ ਪਾ ਰਹੇ। ਇੱਕ ਬੱਚੇ ਦੀ ਡੈਥ ਹੋਈ ਹੈ।
ਔਰ ਤੇ ਬਿਠਾ ਦੇ ਵਿੱਚ ਹੈਗਾ ਵੀਰੇ, ਜਿਹੜਾ ਬੈਠ ਜੂਗਾ ਉਹ ਬਿਠਾ ਦੇ।